ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਤੁਹਾਡੇ ਵਾਸਤੇ ਤੋਹਫਾ ਹੀ ਲੈ ਕੇ ਆਏ ਆ ਜੀ। ਪਿੰਡ ਕਾਹਨ ਸਿੰਘ ਵਾਲਾ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਐਨੀਮਲ ਦੀ ਵੀਡੀਓ ਕਵਰ ਕਰ ਰਹੇ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਤੇ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਹਰਪ੍ਰੀਤ ਸਿੰਘ, ਪਿੰਡ ਕਾਹਨ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਸੌ ਉਨਾਹਠ ਚੌਦਾਂ ਤਿੰਨ ਉਨਤਾਲੀ।
ਠੀਕ ਆ ਬਾਈ। ਸੂਆ ਸਮਾਂ ਕਿੰਨਾ ਲਊਗੀ ਜੀ ਹਜੇ?
ਸਮਾਂ ਵੀਰੇ ਹਜੇ ਇਹਦੇ ਚੌਦਾਂ ਦਿਨ ਬਾਕੀ ਆ ਪੂਰੇ ਹੋਣ ਚ।
ਡੇਟ ਮੁਤਾਬਕ?
ਹਾਂਜੀ, ਡੇਟ ਮੁਤਾਬਕ।
ਡੇਟ ਮੁਤਾਬਕ।
ਹਾਂਜੀ ਹਾਂਜੀ।
ਦੰਦੋ ਪਤਾ ਬਾਈ ਕਿੰਨੀ ਹੈ?
ਨਹੀਂ, ਦੰਦੋਂ ਨਹੀਂ ਪਤਾ ਬਾਈ।
ਪਤਾ ਨਹੀਂ।
ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਪਾਜੂ ਬਾਈ ਐਤਕੀ ਦੁੱਧ?
ਦੁੱਧ ਬਈ ਇਹ ਬੱਤੀ ਤੇਤੀ ਲੀਟਰ ਪਾ ਜੂਗੀ ਆਰਾਮ ਨਾਲ, ਹਜੇ ਢਿੱਲਾਂ ਢੁੱਲਾਂ ਬਹੁਤ ਆ।
ਹਜੇ ਪੰਦਰਾਂ ਦਿਨ ਪਏ, ਪੰਦਰਾਂ ਦਿਨ ਪਏ ਆ ਜੀ।
ਪੰਦਰਾਂ ਦਿਨ ਪਏ ਆ ਜੀ ਸੂਣ ਲੈ।
ਥਣਾਂ ਦੀ ਡਨ ਆ ਵੀਰੇ?
ਹਾਂਜੀ ਹਾਂਜੀ, ਥਾਂ ਥਾਂ ਦੀ ਓਕੇ ਰਿਪੋਰਟ ਜਮਾ।
ਠੰਡੀ ਸੀਲ ਵੀ ਪੂਰੀ ਆ?
ਹਾਂਜੀ ਹਾਂਜੀ, ਜਮਾ ਠੰਡੀ ਸੀਲ ਆ ਬਈ।
ਤੋਰ ਕੇ ਦਿਖਾ ਦੀ ਵੀਰੇ।
ਹਾਂਜੀ, ਤੋਰ ਕੇ ਦਿਖਾਉਣੀ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਹੈ ਜੀ। ਸਮਾਂ ਡੇਟ ਮੁਤਾਬਕ ਪੰਦਰਾਂ ਦਿਨ ਪਏ ਆ। ਜਾਤ ਬਰੀਡ ਦਾ ਵੀਰੇ ਅੰਤ ਕੋਈ ਨਹੀਂ, ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਆ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਆ, ਪੰਦਰਾਂ ਦਿਨਾਂ ਤੱਕ ਤਾਂ ਪੂਰਾ ਵੱਡਾ ਤੇ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਵੀਰੇ। ਬਾਹਰ ਹੀ ਲੈ ਚੱਲੀ, ਇੱਧਰ ਨੂੰ ਲੈ ਚੱਲੋ ਜੀ। ਬਾਲ ਢਿੱਲਾ ਹਵਾਨੇ 'ਚ ਬਹੁਤ ਪਾਈਆਂ ਨੇ ਤੇ ਇਹ ਤੁਹਾਨੂੰ ਲੰਮੀ ਤੋਰ ਕੇ ਤਾਂ ਦਿਖਾ ਦਿੰਦੇ ਆ ਕਿਉਂਕਿ ਕੁਆਲਿਟੀ, ਬਰੀਕੀਆਂ, ਲੈਗ ਸਕੋਰ, ਬਰੀਡ ਤੁਸੀਂ ਆਪ ਚੈੱਕ ਕਰ ਲਿਓ। ਰੋਕ ਲਈ ਵੀਰੇ ਇੱਥੇ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ, ਰੱਸੇ ਵਰਗੀ। ਨੇੜੇ ਤੋਂ ਦਿਖਾ ਦਿੰਨਾ, ਹਵਾਨਾ ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ ਜੀ। ਵਜਨ ਵਜੂਦ ਬੜਾ ਚੰਗਾ, ਬੱਤੀ ਕਿਲੋ ਦੁੱਧ ਬਾਈ ਦੱਸਦਾ ਕਿ ਪਾਜੂ, ਹੱਕ ਵੀ ਹੈ ਵੀਰੇ ਦੇਣ ਦਾ। ਇੱਕ ਤਾਂ ਮੌਸਮ ਚੰਗਾ ਆ ਜਾਣਾ, ਦੂਜੀ ਕੁਆਲਿਟੀ ਬਹੁਤ ਜ਼ਿਆਦਾ ਜੀ। ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ ਜੀ, ਕੱਲੀ ਕੱਚੀ ਜ਼ਰੂਰ ਆ ਜੀ। ਅੱਜ ਦਾ ਡਿਮਾਂਡ ਕੱਚੀ ਦੀ ਹੋ ਜੂਗੀ ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਜਾਂ ਬੱਚਾ ਦੇਗੀ ਜੀ ਤੇ ਉਹਦੇ ਦੀ ਡਿਮਾਂਡ ਕਿੰਨਾ ਪੀਸ ਹੀ ਕਹਿ ਸਕਦੇ ਆ ਜੀ। ਡਿਮਾਂਡ ਵੀਰੇ ਇਹਦੀ ਜੀ?
ਡਿਮਾਂਡ ਵੀਰੇ ਫੋਨ ਤੇ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰਾਂਗੇ ਕਿਉਂਕਿ ਅੱਜ ਕੱਚੀ ਆ ਜੀ, ਦਸਾਂ ਦਿਨਾਂ ਪੰਦਰਾਂ ਦਿਨਾਂ ਨੂੰ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੂ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ।